ਹਾਂਜੀ, ਅ, ਮਰਨ ਤੋਂ ਨਹੀਂ ਡਰ ਰਹੇ। ਅ, ਦੇਖੋ, ਕਹਿੰਦੇ ਪੁੱਤਾਂ ਵਾਂਗੂ ਪਾਲੀ ਫਸਲ ਅ, ਕਿਸ ਤਰ੍ਹਾਂ ਜਿਹੜੀ ਕੰਟਰੋਲ ਕੀਤੀ ਜਾ ਰਹੀ ਹੈ। ਤਸਵੀਰਾਂ ਤੁਸੀਂ ਦੇਖੋ ਕਿ ਟਰੈਕਟਰ ਦੀਆਂ, ਅ, ਜਿਹੜੇ ਕਿ ਅ, ਟਰੈਕਟਰਾਂ ਵੱਲੋਂ ਅ, ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਅੱਗ ਤੇ ਕਾਬੂ ਕੀਤਾ ਜਾਵੇ, ਪਰ ਅ, ਤਸਵੀਰਾਂ ਤੁਸੀਂ ਦੇਖ ਰਹੇ ਹੋ ਇਸ ਟਾਈਮ ਇਹ ਕੋਠੇ ਮਾਲੇ ਸਿੰਘ ਵਾਲੇ ਦੀਆਂ, ਅ, ਜਿੱਥੇ ਕਿ ਵੱਡੀ ਤਾਦਾਦ ਦੇ ਵਿੱਚ ਲੋਕ ਇਕੱਠੇ ਹੋਏ ਨੇ ਔਰ ਵੱਡੀ ਤਾਦਾਦ ਦੇ ਵਿੱਚ ਲੋਕ ਜਿਹੜੇ ਆ ਅੱਗ ਬੁਝਾਉਣ ਦੀ ਕੋਸ਼ਿਸ਼ ਕਰ ਰਹੇ ਆ, ਪਰ ਅੱਗ ਜਿਹੜੀ ਹੈਗੀ ਆ ਆਪਣਾ ਰੂਪ ਦਿਖਾ ਰਹੀ ਹੈ। ਅੱਗ ਜਿਹੜੀ ਹੈ ਅ, ਅ, ਕਦੇ ਅ, ਖਤਮ ਹੋਣ ਦਾ ਨਾਮ ਹੀ ਨਹੀਂ ਲੈ ਰਹੀ, ਕਿਉਂਕਿ ਜਿਵੇਂ ਜਿਵੇਂ ਅ, ਹਵਾ ਚੱਲਦੀ ਜਾਂਦੀ ਹੈ ਉਵੇਂ ਉਵੇਂ ਅੱਗ ਅੱਗੇ ਅੱਗੇ ਵੱਧਦੀ ਜਾਂਦੀ ਹੈ। ਤਾਂ ਉਸੇ ਤਰ੍ਹਾਂ ਹੀ ਅ, ਜਿਹੜੇ ਟਰੈਕਟਰ ਵਾਲੇ ਵੀਰ ਆ ਉਹ ਆਪਣੀ ਅ, ਜਿਹੜੀ ਜ਼ੋਰ ਅਜ਼ਮਾਈ ਕਰ ਰਹੇ ਨੇ, ਪਰ ਅੱਗ ਜਿਹੜੀ ਹੈਗੀ ਆ ਉਹ ਰੁਕਣ ਦਾ ਨਾਮ ਨਹੀਂ ਲੈ ਰਹੀ। ਸੋ ਤਸਵੀਰਾਂ ਤੁਹਾਡੇ ਨਾਲ ਇਹ ਸਾਂਝੀਆਂ, ਦੇਖੋ ਤਸਵੀਰਾਂ ਦੇ ਵਿੱਚ ਕਿਸਾਨ ਮਜ਼ਦੂਰਾਂ ਵੱਲੋਂ ਇੱਕ ਅ, ਵੱਡਾ ਸੰਘਰਸ਼ ਕੀਤਾ ਜਾ ਰਿਹਾ ਕਿ ਜਿਹੜੀ ਅੱਗ ਨੂੰ ਕਾਬੂ ਕਰਨ ਦੇ ਲਈ ਅ, ਫਾਇਰ ਬ੍ਰਿਗੇਡ ਦਾ ਪਾਣੀ ਅ, ਵੀ ਇੱਥੇ ਜਿਹੜਾ ਪਹੁੰਚ ਚੁੱਕਿਆ ਔਰ ਫਾਇਰ ਬ੍ਰਿਗੇਡ ਵੀ ਪਹੁੰਚ ਚੁੱਕੀ ਹੈ ਔਰ ਜਿਹੜਾ ਕਿ ਅੱਗ ਨੂੰ ਕੰਟਰੋਲ ਕਰਨ ਵਾਸਤੇ, ਅ, ਕਾਬੂ ਕਰਨ ਵਾਸਤੇ ਵੱਡੀ ਅ, ਮੁਸਤੈਦੀ ਕੀਤੀ ਜਾ ਰਹੀ ਹੈ। ਸੋ ਦੇਖੋ, ਪਾਣੀ ਦੀਆਂ ਬਾਲਟੀਆਂ ਲੈ ਕੇ, ਪਾਣੀ ਦੀ ਅ, ਜਿਹੜਾ ਕਿ ਕੈਂਟਰ ਵੀ ਜਿਹੜੇ ਇੱਥੇ ਪਾਣੀ ਦੇ ਲਿਆ ਰੱਖੇ ਨੇ, ਪਰ ਅ, ਪਾਣੀ ਭਰ ਭਰ ਕੇ ਲੋਕ ਜਿਹੜਾ ਅੱਗ ਨੂੰ ਕਾਬੂ ਕਰ ਰਹੇ ਨੇ। ਸੋ ਤਸਵੀਰਾਂ ਦੇ ਵਿੱਚ ਤੁਸੀਂ ਦੇਖੋ ਕਿੰਨੀ ਅ, ਮੁਸਤੈਦੀ ਦੇ ਨਾਲ, ਕਿੰਨੇ ਅ, ਸੰਘਰਸ਼ਪੂਰਨ ਦੇ ਬਾਅਦ ਜਿਹੜਾ ਕਿ ਅੱਗ ਨੂੰ ਕਾਬੂ ਕੀਤਾ ਜਾ ਰਿਹਾ ਹੈ। ਸੋ ਨਾਲ ਨਾਲ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਵੱਡੀ ਤਾਦਾਦ ਦੇ ਵਿੱਚ ਟਰੈਕਟਰ ਜਿਹੜੇ ਹੈਗੇ ਆ, ਅ, ਵੱਡੀ ਤਾਦਾਦ ਦੇ ਜਿਹੜੇ ਟਰੈਕਟਰ ਹੈ ਉਹ ਵੀ ਇੱਥੇ ਪਹੁੰਚੇ ਹੋਏ ਨੇ। ਸੋ ਵੱਖ-ਵੱਖ ਪਿੰਡਾਂ ਤੋਂ, ਵੱਖ-ਵੱਖ ਅ, ਜਿਹੜਾ ਕਿ ਸ਼ਹਿਰਾਂ ਤੋਂ ਜਿਹੜੇ ਲੋਕ ਇੱਥੇ ਆਸ-ਪਾਸ ਆਸ-ਪਾਸ ਪਿੰਡਾਂ ਤੋਂ ਜਿਹੜੇ ਲੋਕ ਇੱਥੇ ਪਹੁੰਚੇ ਹੋਏ ਆ। ਸੋ ਅੱਗ ਨੂੰ ਜਿਹੜਾ ਫਿਲਹਾਲ ਇੱਕ ਵਾਰ ਅ, ਵੱਡੀ ਮੁਸਤੈਦੀ ਤੋਂ ਬਾਅਦ ਜਿਹੜਾ ਕੰਟਰੋਲ ਤੇ ਕਾਬੂ ਕਰ ਲਿੱਤਾ ਗਿਆ। ਅ, ਜਿਹੜੀ ਕਿ ਅੱਗ ਇੱਕ ਇਹੋ ਜਿਹੀ ਹੈ ਕਿ ਇਹ ਕਦੋਂ ਵੀ ਝੁੱਲ ਸਕਦੀ ਹੈ, ਲੇਕਿਨ ਹੁਣ ਹਵਾ ਦਾ ਰੁਖ ਥੋੜ੍ਹਾ ਜਿਹਾ ਘਟਿਆ ਤੇ ਅੱਗ ਨੂੰ ਵੀ ਕੰਟਰੋਲ ਤੇ ਕਾਬੂ ਕੀਤਾ ਹੋਇਆ। ਵੱਡੀ ਤਾਦਾਦ ਦੇ ਵਿੱਚ ਜਿਹੜੇ ਲੋਕ ਇੱਥੇ ਅ, ਇੱਕ ਦੂਜੇ ਨੂੰ ਦੇਖੋ ਕਿੰਨਾ ਅ, ਜਿਹੜਾ ਕਿ ਇੱਕ ਦੂਜੇ ਦੇ ਉੱਤੋਂ ਹੋ ਕੇ ਜਿਹੜੀਆਂ ਪਾਣੀ ਦੀਆਂ ਬਾਲਟੀਆਂ ਔਰ ਪਾਣੀ ਦੀਆਂ ਬਾਲਟੀਆਂ ਨਾਲ ਜਿਹੜਾ ਕਿ ਅੱਗ ਬੁਝਾਉਣ ਦਾ ਯਤਨ ਕਰ ਰਹੇ ਨੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਵੱਡੀ ਤਾਦਾਦ ਦੇ ਵਿੱਚ ਜਿਹੜੀ ਅੱਗ ਲੱਗੀ ਹੋਈ ਸੀ ਤੇ ਪਰ ਅੱਗ ਨੂੰ ਜਿਹੜਾ ਹੁਣ ਇੱਕ ਵਾਰ ਕਾਬੂ ਕੀਤਾ ਹੋਇਆ।
ਇਹ ਜਿਹੜੀ ਅੱਗ ਆ, ਲਾਟਾਂ ਦੂਰ ਦੂਰ ਤੱਕ ਜਾ ਰਹੀਆਂ ਵੀ ਸ਼ਾਇਦ ਨਹੀਂ ਰੁਕਦੀ।
ਹਾਂਜੀ ਹਾਂਜੀ।
ਉਦੋਂ ਹਾਲਾਤ ਇਹੋ ਜਿਹੇ ਬਣੇ ਹੋਏ ਸੀ, ਤੁਸੀਂ ਵੀ ਉਦੋਂ ਕੋਲੇ ਹੀ ਹੋਵੋਗੇ।
ਉਹ ਉਦੋਂ ਤਾਂ ਜੀ ਫੋਨਾਂ ਤੇ ਹੀ ਆਏ ਆ ਭੱਜ ਭਜਾ ਕੇ, ਜਿਵੇਂ ਜਿਵੇਂ ਫੋਨ ਕਰੀ ਗਏ ਲੋਕ ਭੱਜੇ ਆਏ, ਜਿਵੇਂ ਲੋੜ ਆ, ਕੋਈ ਟਰੈਕਟਰ ਲੈ ਕੇ ਆ ਗਿਆ, ਕੋਈ ਮੋਟਰਸਾਈਕਲ ਲੈ ਕੇ ਆ, ਕੋਈ ਕਿਵੇਂ ਆ ਗਿਆ, ਤੇ ਪਰ ਰੁਕੀ ਨਹੀਂ, ਹਵਾ ਬੜੀ ਤੇਜ਼ ਸੀ।
ਜੇਕਰ ਜੇਕਰ ਪਈ ਨਾਲ ਨਾ ਆਉਂਦੀ, ਇੱਕ ਪਈ ਆ ਗਈ ਸੀ ਨਾਲ ਖਾਲਾ ਆ ਗਿਆ ਸੀ, ਉੱਥੇ ਆ ਕੇ ਅੱਗ ਦਾ ਲਿੰਕ ਟੁੱਟ ਗਿਆ।
ਹਾਂਜੀ ਹਾਂਜੀ ਹੂੰ, ਹਾਂਜੀ।
ਜੇਕਰ ਉਹ ਪਈ ਨਾ ਆਉਂਦੀ ਤੇ ਲੱਗਦਾ ਵੀ ਸੌ ਕਿੱਲਾ ਅੱਗੇ ਇਹਨੇ ਹੋਰ ਲੈ ਜਾਣਾ ਸੀ।
ਮੈਂ ਕਹਣਾ ਕਈ ਪਿੰਡ ਜਾ ਵੜਦੀ, ਸੌ ਕਿੱਲਾ ਕਿਹੜਾ ਜੀ, ਇਹਦਾ ਵੀਹ ਕਰਮਾਂ ਤਾਂ ਲਾਟ ਲੰਮੀ ਨਿਕਲਦੀ ਸੀਗੀ।
ਹੂੰ ਹੂੰ, ਇੱਕ ਹਵਾ ਬਹੁਤ ਤੇਜ਼ ਸੀ।
ਹਵਾ ਬਾਹਲੀ ਤੇਜ਼ ਸੀਗੀ ਨਾ ਪਈ ਦਾ ਤੇ ਖਾਲੇ ਦਾ ਮੁਕਾਬਲਾ ਹੀ ਕੋਈ ਨਹੀਂਗਾ।
ਹੂੰ ਹੂੰ
ਅੱਗ ਦਾ ਕਾਰਨ
ਜਦੋਂ ਦੋ ਕਰਮਾਂ ਗਾਂਹ ਜਾਵੜੀ ਖਾਲ ਤੋਂ ਤੇ ਆ ਲਾਟ ਨੇ ਪੈਣਾ ਹੀ ਪੈਣਾ।
ਹੂੰ।
ਅੱਗ ਦਾ ਕਾਰਨ ਕੀ ਹੈ ਜੀ?
ਤੇ ਆ ਸਾਨੂੰ ਕਾਰਨ ਹੁਣ ਪਰਮਾਤਮਾ ਨੂੰ ਪਤਾ ਜੀ, ਹੁਣ ਇਹ ਕੀ ਕਹਿ ਸਕਦੇ ਆ ਵੀ ਕਿਵੇਂ ਪਈ ਕਿਵੇਂ ਨਹੀਂ ਪਈ।
ਉਹ ਇੱਕ ਅਸੀਂ ਵੇਖ ਰਹੇ ਕਿਸਾਨਾਂ ਨੇ ਬੜੀ ਮਿਹਨਤ ਦੇ ਨਾਲ ਜੱਦੋ ਜਹਿਦ ਕਰਕੇ ਵੀ ਉਹ ਵੀ ਮੈਂ ਕਿਹਾ ਵੇਖਿਆ ਬਾਈ ਦੇ ਚੱਪਲਾਂ ਹੀ ਪਾਈਆਂ ਹੁੰਦੀਆਂ ਸੀ ਕੱਲੀਆਂ, ਉਹ ਵੀ ਵਿੱਚ ਤੁਰਿਆ ਫਿਰਦਾ ਸੀ।
ਮੈਂ ਕਹਿਣਾ ਜੀ, ਦੇਖੋ ਜੀ, ਜਾਨਾਂ ਦੀ ਪਰਵਾਹ ਨਹੀਂ ਕਰੀ ਤੇ ਜ਼ੋਰ ਬਹੁਤ ਲਾ ਲਿਆ ਲੋਕਾਂ ਨੇ, ਭਰਾਵਾਂ ਨੇ ਲਾ ਲਿਆ, ਆਸਿਓਂ ਪਾਸੋਂ ਲਾ ਲਿਆ, ਪਰ ਜਦੋਂ ਅੱਗ ਕੰਟਰੋਲ ਹੀ ਨਹੀਂ ਹੋਈ ਕੀ ਕਰੂ ਫਿਰ।
ਹੂੰ। ਇੱਥੇ ਯਾਨੀ ਕਿ ਗਰੀਬ ਤੋਂ ਲੈ ਕੇ ਜਿਹੜੇ ਗਰੀਬ ਲੋਕ ਆ ਉਹਨਾਂ ਨੇ ਵੀ ਜੋ ਯਾਨੀ ਕਿ ਇੱਥੇ ਸਹਿਯੋਗ ਦਿੱਤਾ ਜਿਹੜੇ ਗਰੀ- ਹੂੰ
ਸਭ ਆਏ ਆ ਜੀ ਜਿਹਨੂੰ ਪਤਾ ਲੱਗਾ, ਲਾ ਬੁੜੀਆਂ ਤੱਕਰ ਜੀ, ਲਾ ਬੁੜੀਆਂ ਤੱਕਰ ਵੀ ਸਹਿਯੋਗ ਦਿੱਤਾ, ਇੱਕ ਬੁੜੀ ਨਹੀਂ ਘਰਾਂ ਦੇ ਵਿੱਚ ਰਹੀ।
ਹੂੰ ਹੂੰ
ਉਹਨੂੰ ਬੁਲਾ ਲਓ।
ਹੂੰ
ਇਹ ਸੱਤ ਅੱਠ ਕਿੱਲੇ,
ਘਰ ਨਲਕਿਆਂ ਦੇ ਪਾਣੀ ਲਿਆ ਲਿਆ ਕੇ ਬੁੜੀਆਂ ਨੇ ਢੋ ਢੋ ਪਾਏ ਉੱਥੇ।
ਸਾਢੇ ਛੇ ਕਿੱਲੇ
ਹੂੰ
ਅਸੀਂ ਉਦੋਂ ਉੱਥੇ ਸੀ, ਥੋੜਾ ਜਿਹਾ ਥਾਂ ਮੱਚਿਆ ਸੀ ਅਜੇ
ਉਵੇਂ ਦਾ ਗਿਆਰਾਂ ਬਾਰਾਂ ਕਿੱਲੇ ਬਣਦੇ ਆ।
ਹੂੰ
ਤੇ, ਪਰ ਫਿਰ ਕੇ ਖਿਲ ਗਈ ਹਨੇਰੀ ਨੇ ਵਾਰ ਜਾਂਦੇ।
ਹੂੰ
ਜਦੋਂ ਗੱਡੀਆਂ ਆਈਆਂ ਉਦੋਂ ਤੱਕ ਆ ਗਈ ਸੀ, ਬਹੁਤ ਦੂਰ ਦੀ ਗੱਡੀਆਂ ਆਈਆਂ।
ਹੂੰ ਹੂੰ
ਉਦੋਂ ਪਹਿਲਾਂ ਹੀ ਬਹੁਤ ਜਾ ਕੇ ਬੁੜੀਆਂ ਨੇ, ਬੰਦਿਆਂ ਨੇ, ਕਿਸੇ ਨੇ ਕੋਈ ਕਸਰ ਨਹੀਂ ਛੱਡੀ। ਦੋ ਦਾ ਟਰੈਕਟਰ ਮੱਚਦੀ ਆ ਕੇ ਤੁਰੇ ਫਿਰੇ।
ਹੂੰ।
ਅਸੀਂ ਉੱਥੋਂ ਵਹਿੰਦੇ ਰਹੇ।
ਇੱਕ ਟਰੈਕਟਰ ਨੂੰ ਅੱਗ ਵੀ ਲੱਗ ਗਈ ਸੀਗੀ, ਇੱਕ ਨੂੰ ਅੱਗ ਲੱਗੀ ਆ
ਉਹ ਟਰੈਕਟਰ ਤਾਂ ਨਹੀਂ ਮੱਚਿਆ ਵਿੱਚ?
ਟਰੈਕਟਰਾਂ ਤੋਂ ਬਚ
ਜੀ, ਲੱਗੀ ਆ ਮੱਡੇ ਕੇ ਪਤਾ ਨੀ ਕਿਹੜੇ ਘਰ ਦੇ ਮੁੰਡੇ ਨੂੰ ਅੱਗ ਲੱਗੀ।
ਲੱਭੂ ਦਾ ਟਰੈਕਟਰ ਨੂੰ ਆਈ ਉਹ।
ਹਾਂ,
ਹਾਂ ਲੱਗ
ਤੁਹਾਡਾ ਕਿੰਨਾ ਵਾਹਨ ਸੀਗਾ ਜੀ?
ਸਾਡਾ ਪੰਜ ਕਿੱਲੇ ਵਾਣ ਸੀ ਜੀ, ਉਹ ਜਮਾਂ ਪੂਰਾ ਨਹੀਂ ਰਿਹਾ ਜਮਾਂ ਇੱਕ।
ਇਹ ਟਾਂਗਰ ਸੀ ਤੇ ਖੜੀ ਕਣਕ ਸੀ ਤੁਹਾਡੀ?
ਨਾ ਜੀ, ਖੜੀ ਕਣਕ ਸੀ ਜੀ, ਅਜੇ ਵੱਢੀ ਨਹੀਂ ਸੀ, ਅਜੇ
ਤੁਹਾਡੀ ਖੜੀ ਕਣਕ।
ਕੱਲ ਨੂੰ ਵੱਢਣੀ ਸੀ ਜੀ, ਕੱਲ ਨੂੰ ਵੱਢਣੀ
ਵੱਢੇ ਨਹੀਂ ਲੱਗਣਾ, ਕੱਲ ਨੂੰ ਵੱਢੀਆਂ ਸੀਗੀਆਂ ਸਾਰਿਆਂ ਨੇ।
ਕੀ ਕੀ ਪਤਾ ਸੀ ਵੀ ਕੁਦਰਤ ਦਾ ਜਿਹੜਾ ਭਾਣਾ ਵਾਪਰ ਜੂਗਾ?
ਵੱਢਣੀ ਸੀ
ਇਹਦਾ ਕੀ।
ਨਾ ਕੋਈ ਪਤਾ ਨਹੀਂ ਸੀ,
ਜੇ ਪਤਾ ਹੋਵੇ ਤਾਂ ਬੰਦਾ ਕਹਿੰਦਾ ਮੈਂ ਐਂ ਕਰ ਲੈਂਦਾ।
ਫੇਰ ਕੀ ਪਤਾ ਲੱਗਦਾ, ਇਹਦਾ ਕੁਦਰਤ ਨੂੰ ਪਤਾ।
ਹੂੰ ਹੂੰ।
ਕੱਲ ਆਸਤਾ ਐ ਕਰੀ।